ਦਵਾਖਾਨੇ ਬਾਰੇ ਇਹ ਸਾਡਾ ਡੇਢ ਦੋ ਸੌ ਸਾਲ ਪੁਰਾਣਾ ਕੰਮ ਆ।
ਜੀ।
ਸਾਡਾ ਪੰਜਾਂ ਛੇਆਂ ਪੀੜ੍ਹੀਆਂ ਤੋਂ ਕੰਮ ਚੱਲਦਾ ਆਉਂਦਿਆ ਵਾ। ਜਿਵੇਂ ਪਹਿਲੋਂ ਸਾਡੇ ਗੁਰੂ ਜੀ ਹੁੰਦੇ ਸੀ, ਪਿਤਾ ਜੀ ਬਾਲ ਦਾਸ ਜੀ, ਉਹ ਤੋਂ ਪਹਿਲਾਂ ਪ੍ਰੀਤਮ ਦਾਸ ਜੀ, ਆਤਮਾ ਦਾਸ ਜੀ, ਭਗਵਾਨ ਦਾਸ ਜੀ, ਸਰਮ ਦਾਸ ਜੀ, ਗੁਲਾਬ ਦਾਸ ਜੀ। ਸਾਡਾ ਡੇਢ ਦੋ ਸੌ ਸਾਲ ਪੁਰਾਣਾ ਕੰਮ ਆ। ਬੱਚਾ ਹੋਣ ਦੀ ਦਵਾਈ ਅਸੀਂ ਫ੍ਰੀ ਦਿੰਦੇ ਆ। ਸਾਡੇ ਦਾਦੇ ਪੜਦਾਦੇ ਤੋਂ ਫ੍ਰੀ ਦਵਾਈ ਮਿਲ ਦਿੰਦੇ ਆ, ਕਿਉਂਕਿ ਜਦੋਂ ਮੈਂ ਬਚਪਨ ਤੋਂ ਵੀ ਵੇਖਦਾ ਆਉਂਦਿਆਂ, ਜਿੰਨਾ ਚਿਰ ਮੈਨੂੰ ਕੰਮ ਕਰਦੇ ਨੂੰ ਹੋ ਗਿਆ ਵਾ ਬਚਪਨ ਤੋਂ ਵੀ ਪੰਜਾਬ 'ਚ ਵੀ, ਇੰਡੀਆ 'ਚ, ਬਾਹਰ ਸਾਰੇ ਬਾਹਰ ਦੇ ਮੁਲਕਾਂ ਤੱਕ ਵੀ ਦਵਾਈ ਜਾਂਦੀ ਰਹੀ ਆ।
ਜੀ, ਜੀ।
ਬਾਹਰ ਤੱਕ ਵੀ ਲੋਕਾਂ ਦੇ ਬੱਚੇ ਹੋਏ ਜਿਨ੍ਹਾਂ ਦੇ ਬੱਚੇ ਕਿਤੋਂ ਹੋਏ ਨਹੀਂ। ਅੱਜ ਕੱਲ੍ਹ ਵੈਦਾਂ ਦੇ ਦੇਖੋ ਵੀਰ ਜੀ, ਮੇਰਾ ਵਿਚਾਰ ਤੇ ਇਹੋ ਹੀ ਆ, ਮੈਂ ਤਾਂ ਉਹਨਾਂ ਅੱਗੇ ਇਹੋ ਬੇਨਤੀ ਕਰਦਾ ਵੀ ਜਾਂ ਤੇ ਕੋਈ ਉਸਤਾਦ ਗੁਰੂ ਧਾਰੋ, ਉਹਨਾਂ ਦੀ ਮਾਰ ਖਾਓ, ਸੇਵਾ ਕਰੋ, ਜਾਂ ਪੁਰਾਣੇ ਤੋਂ ਪੁਰਾਣੇ ਗ੍ਰੰਥ ਪੜ੍ਹੋ। ਗ੍ਰੰਥ ਪੜ੍ਹ ਕੇ ਵੇਖੋ, ਤੁਹਾਨੂੰ ਉਹਨਾਂ 'ਚੋਂ ਬੜਾ ਕੁਛ ਲੱਭੂਗਾ। ਜਿਹੜੇ ਪੁਰਾਣੇ ਗ੍ਰੰਥ ਆ ਉਹ ਫੋਲ ਕੇ ਵੇਖੋ, ਉਹਨਾਂ ਦੇ ਵਿੱਚ ਇਹੋ ਜਿਹੀਆਂ ਜੜੀਆਂ ਬੂਟੀਆਂ ਭਸਮਾਂ ਕੁਸ਼ਤੇ ਆ ਜਿਹੜੇ ਅੰਗਰੇਜ਼ੀ ਦਵਾਈ ਤੋਂ ਵੀ ਤੁਰੰਤ ਅਰਮਾਨ ਦਿੰਦੇ ਆ। ਤੇ ਜਿਹੜੇ ਅੱਜ ਕੱਲ੍ਹ ਦੇ ਵੈਦ ਹਕੀਮ ਆ, ਪੁਰਾਣੀਆਂ ਵੀਡੀਓ ਲੋਕਾਂ ਦੀਆਂ ਵੇਖ ਬਣਾ ਬਣਾ ਫੇਰ ਪਾਈ ਜਾਂਦੇ ਆ, ਜਾਂ ਇਹ YouTube ਤੋਂ, Facebook ਤੋਂ ਵੇਖ ਕੇ, Amazon ਤੋਂ, Google ਤੋਂ ਵੇਖ ਵੇਖ ਕੇ ਵੀਡੀਓ ਪਾਈ ਜਾਂਦੇ, ਜਾਂ ਮਾੜੀ ਮੋਟੀ ਕਿਤਾਬ ਉਹਨਾਂ ਦੇ ਹੱਥ ਲੱਗ ਜਾਂਦੀ ਆ, ਉਹ ਗਾਂਹ ਦੇ ਗਾਂਹ ਆਪਣੇ ਨੁਸਖੇ ਪਾਈ ਜਾਂਦੇ।
ਜੀ।
ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਮਲਿਆਂ ਨੂੰ ਵੀ ਵਾਤ ਪਿੱਤ ਕਫ ਤਿੰਨ ਦੋਸ਼ ਹੁੰਦੇ ਆ। ਇਹ ਵਾਤ ਪਿੱਤ ਕਫ ਤਿੰਨਾਂ ਦੋਸ਼ਾਂ ਦੇ ਹਿਸਾਬ ਨਾਲ ਕੰਬੀਨੇਸ਼ਨ ਕਰਕੇ ਦਵਾਈ ਬਣਾਈ ਦੀ, ਕਿਹਦੀ ਵਾਯੂ ਨਾ ਵਾਜੇ, ਪਿੱਤ ਜਾਂ ਗਰਮੀ ਨਾ ਵਾਜੇ।
ਇਹ ਵਾਤ
ਪੁਰਾਣੇ ਵੈਦ ਜਿਹੜੇ ਦਵਾਈ ਜਦੋਂ ਬਣਾਉਂਦੇ ਸੀ ਨਾ, ਉਦੋਂ ਇੱਕ ਜਿਹੜੀ ਦਵਾਈ ਬਣਾਉਣੀ
ਇੱਥੋਂ ਤੱਕ ਵੀ ਕਹਿ ਦਿੰਦੇ ਹੁੰਦੇ ਸੀ ਵੀ ਜਦੋਂ ਤੂੰ ਠੀਕ ਹੋਇਆ ਉਦੋਂ ਕੋਈ ਸੇਵਾ ਦੇ ਜੀ, ਨਹੀਂ ਤਾਂ ਰਹਿਣ ਦੇ।
ਹਾਂਜੀ, ਉਹ ਕੀ ਚੱਕਰ ਤੁਹਾਨੂੰ ਬਤਾ ਦੇਣਾ, ਉਦੋਂ ਕਿਹੜੀ ਦਵਾਈ ਬਣਾਉਣੀ ਤੇ ਦਵਾਈ ਦੇਣੀ ਇੱਕ ਧਾਰਮਿਕ ਕੰਮ ਮੰਨਿਆ ਜਾਂਦਾ ਸੇਵਾ 'ਚ।
ਜੀ ਜੀ।
ਅੱਜ ਕੱਲ੍ਹ ਦਵਾਈ ਬਣਾਉਣ ਵਾਲੇ ਵੀ ਉਸ ਤਰ੍ਹਾਂ ਦੇ ਤੇ ਲੈਣ ਵਾਲੇ ਵੀ ਉਸ ਤਰ੍ਹਾਂ ਦੇ ਆ।
ਜੀ, ਜੀ।
ਦਵਾਈ ਬਣਾਉਣ ਵਾਲੇ ਨੇ ਕੀ ਆ, ਦਵਾਈ ਬਣਾਉਣ ਵਾਲੇ ਕੀ ਕਰਦੇ, ਪਹਿਲੀ ਗੱਲ ਤੇ ਉਹ ਪੂਰੀ ਮਿਹਨਤ ਨਹੀਂ ਕਰਦੇ, ਦਵਾਈ ਨੂੰ ਤਿਆਰ ਹੀ ਨਹੀਂ ਚੰਗੀ ਤਰ੍ਹਾਂ ਕਰਦੇ।
ਸੋਨਾ ਭਸਮ ਪਾ ਦਿੰਦੇ ਆ ਜੀ।
ਆ ਜੀ, ਉਹ ਅੱਡੇ ਸਾਡੇ ਦਵਾਈ ਬਣਾ ਦਿੰਦੇ, ਮਿਹਨਤ ਨਹੀਂ ਕਰਦੇ, ਤੇ ਲੈਣ ਵਾਲੇ ਕਾਹਲੇ ਬੜੇ ਪੈ ਜਾਂਦੇ, ਜਲਦੀ ਰਮਾਨ ਆ ਜੇ।
ਜੀ।
ਉਹ ਦਵਾਈ ਇਸ ਤਰ੍ਹਾਂ ਡੇਰਿਆਂ ਤੋਂ ਦੂਜੇ ਤੀਜੇ ਝੋਲਾ ਸਾਹਿਬ ਵੈਦਾਂ ਕੋਲ ਲਈ ਜਾਂਦੇ, ਲਈ ਜਾਂ ਰਮਾਨ ਆਉਂਦਾ, ਨੁਕਸ ਵਧਾ ਪੈਂਦੇ ਆ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਤੁਹਾਨੂੰ ਮਿਲਾਉਂਦੇ ਆ ਦੋਸਤੋ ਵੈਦ ਭਾਟੀਆ ਜੀ ਦੇ ਨਾਲ। ਪਰ ਖਾਸ ਗੱਲ ਜਿਹੜੀ ਆ ਮੈਂ ਦੋਸਤੋ ਦੱਸਣਾ ਚਾਹੁੰਦਾ ਕਿ ਸਾਡੇ ਗਰੀਬ ਜਿਹੜੇ ਆ, ਖਾਸ ਕਰਨ ਬੇਔਲਾਦ ਜੋੜੇ ਜਿਹੜੇ ਮਹਿੰਗੇ ਮਹਿੰਗੇ ਹਸਪਤਾਲਾਂ 'ਚ ਜਿਹੜੇ ਇਲਾਜ ਕਰਾਉਣ ਲਈ ਤੇ ਜਾਂਦੇ ਨੇ, ਪਰ ਉਹਨਾਂ ਦੇ ਕੋਲ ਇਲਾਜ ਕਰਨ ਲਈ ਪੈਸੇ ਨਹੀਂ ਹੁੰਦੇ। ਅਕਸਰ ਹੀ ਅੱਜ ਕੱਲ੍ਹ ਦਾ ਜਿਹੜਾ ਸਾਡਾ ਖਾਣ ਪੀਣ ਹੈ, ਅੱਜ ਕੱਲ੍ਹ ਦਾ ਜਿਹੜਾ ਸਾਡਾ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਉਸ ਤੋਂ ਜਿਹੜਾ ਹੈ ਔਰਤਾਂ ਅਤੇ ਮਰਦਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਪ੍ਰੋਬਲਮਸ ਆ ਰਹੀਆਂ। ਤਾਂ ਸਾਡੇ ਨਾਲ ਵੈਦ ਬਾਬਾ ਭਾਟੀਆ ਜੀ ਮੌਜੂਦ ਨੇ, ਉਹਨਾਂ ਕੋਲੋਂ ਆਪਾਂ ਪੂਰੀ ਜਾਣਕਾਰੀ ਲਵਾਂਗੇ। ਔਰ ਇਸ ਜਗ੍ਹਾ ਦੀ ਜਿਹੜੀ ਮੇਨ ਖਾਸੀਅਤ ਹੈ ਕਿ ਬੇਔਲਾਦ ਜੋੜਿਆਂ ਦੇ ਲਈ ਬੱਚਾ ਹੋਣ ਵਾਸਤੇ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ, ਉਹਨਾਂ ਨੂੰ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਜੀ ਹਾਂ, ਬਿਲਕੁਲ ਮੁਫਤ ਦਵਾਈ ਜਿਹੜੀ ਆ ਇੱਥੇ ਉਹਨਾਂ ਵੱਲੋਂ ਦਿੱਤੀ ਜਾਂਦੀ ਹੈ। ਆਓ ਸਾਡੇ ਨਾਲ ਵੈਦ ਬਾਬਾ ਭਾਟੀਆ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ।
ਹਾਂਜੀ ਬਾਬਾ ਜੀ, ਅ, ਬਹੁਤ ਵੱਡੀ ਗੱਲ ਹੈ ਕਿ ਅੱਜ ਕੱਲ ਮਹਿੰਗਾਈ ਦੇ ਇਸ ਦੌਰ ਦੇ ਵਿੱਚ ਫ੍ਰੀ ਦਵਾਈਆਂ ਜਿਹੜੀਆਂ ਦੇਣੀਆਂ। ਮੈਂ ਚਾਹਾਂਗਾ ਵੀ ਜਿਹੜੀ ਤੁਸੀਂ ਬੱਚੇ ਦੀ ਦਵਾਈ ਦੀ ਫ੍ਰੀ ਦਿੰਦੇ ਜਿਨ੍ਹਾਂ ਦੇ ਅ, ਔਲਾਦ ਨਹੀਂ ਹੁੰਦੀ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਿਓ, ਕਿੰਨੀਆਂ ਪੀੜ੍ਹੀਆਂ ਤੋਂ ਇਹ ਕੰਮ ਜਿਹੜਾ ਹੈ ਤੁਸੀਂ ਕਰ ਰਹੇ ਹੋ, ਕਿੰਨੇ ਕੁ ਲੋਕ ਜਿਹੜੇ ਨੇ ਉਹ ਲਾਭ ਲੈ ਚੁੱਕੇ?
ਪਹਿਲੋਂ ਤਾਂ ਮੈਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਇੱਥੇ ਦਵਾਖਾਨੇ ਤੇ ਪਹੁੰਚਣ ਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਜੇ।
ਜੀ ਜੀ ਜੀ।
ਬਾਕੀ ਜੇ ਤੁਸੀਂ ਸਾਨੂੰ ਪੁੱਛਿਆ ਇਹ ਬਾਰੇ, ਦਵਾਖਾਨੇ ਬਾਰੇ, ਇਹ ਸਾਡਾ ਡੇਢ ਦੋ ਸੌ ਸਾਲ ਪੁਰਾਣਾ ਕੰਮ ਆ।
ਜੀ।
ਸਾਡਾ ਪੰਜਾਂ ਛੇਆਂ ਪੀੜ੍ਹੀਆਂ ਤੋਂ ਕੰਮ ਚੱਲਦਾ ਆਉਂਦਿਆ ਵਾ। ਜਿਵੇਂ ਪਹਿਲੋਂ ਸਾਡੇ ਗੁਰੂ ਜੀ ਹੁੰਦੇ ਸੀ, ਪਿਤਾ ਜੀ ਬਾਲ ਦਾਸ ਜੀ, ਉਹ ਤੋਂ ਪਹਿਲਾਂ ਪ੍ਰੀਤਮ ਦਾਸ ਜੀ, ਆਤਮਾ ਦਾਸ ਜੀ, ਭਗਵਾਨ ਦਾਸ ਜੀ, ਸਰਮ ਦਾਸ ਜੀ, ਗੁਲਾਬ ਦਾਸ ਜੀ।
ਜੀ ਜੀ।
ਸਾਡਾ ਡੇਢ ਦੋ ਸੌ ਸਾਲ ਪੁਰਾਣਾ ਕੰਮ ਆ ਅਤੇ ਸਾਡਾ ਡੇਢ ਦੋ ਸੌ ਸਾਲ ਪੁਰਾਣਾ ਕੰਮ ਤੋਂ ਹੀ ਬੱਚਾ ਹੋਣ ਦੀ ਦਵਾਈ ਅਸੀਂ ਫ੍ਰੀ ਦਿੰਦੇ ਹਾਂ।
ਅੱਛਾ,
ਸਾਡੇ ਦਾਦੇ ਪੜਦਾਦੇ ਤੋਂ ਫ੍ਰੀ ਦਵਾਈ ਮਿਲ ਦਿੰਦੇ ਆ।
ਕਿੰਨੇ ਕੁ ਲੋਕ, ਕਿੰਨੇ ਕੁ ਕਿੱਥੋਂ ਕਿੱਥੋਂ ਦੇ ਲੋਕ ਜਿਹੜੇ ਨੇ ਉਹ ਲਾਭ ਲੈ ਚੁੱਕੇ ਨੇ?
ਇਹ ਜੀ ਮੈਂ ਤੁਹਾਨੂੰ ਇਹਦੇ ਬਾਰੇ ਹੁਣ ਕੀ ਦੱਸਾਂ, ਕਿਉਂਕਿ ਜਦੋਂ ਮੈਂ ਬਚਪਨ ਤੋਂ ਵੀ ਵੇਖਦਾ ਆਉਂਦਿਆਂ, ਜਿੰਨਾ ਚਿਰ ਮੈਨੂੰ ਕੰਮ ਕਰਦੇ ਨੂੰ ਹੋ ਗਿਆ ਵਾ, ਬਚਪਨ ਤੋਂ ਹੀ ਪੰਜਾਬ 'ਚ ਵੀ, ਇੰਡੀਆ 'ਚ, ਬਾਹਰ ਸਾਰੇ ਬਾਹਰ ਦੇ ਮੁਲਕਾਂ ਤੱਕ ਵੀ ਦਵਾਈ ਜਾਂਦੀ ਰਹੀ ਆ।
ਜੀ। ਜੀ
ਬਾਹਰ ਤੱਕ ਵੀ ਲੋਕਾਂ ਦੇ ਬੱਚੇ ਹੋਏ ਜਿਨ੍ਹਾਂ ਦੇ ਬੱਚੇ ਕਿਤੋਂ ਹੋਏ ਨਹੀਂ।
ਜੀ
ਬਾਕੀ ਥੋੜ੍ਹਾ ਜਿਹਾ ਸਮਾਂ ਸਾਨੂੰ ਥੋੜ੍ਹਾ ਪੈ ਗਿਆ ਵੀ ਮੇਰਾ ਐਕਸੀਡੈਂਟ ਹੋ ਗਿਆ, ਹਿਮਾਚਲ ਗਏ, ਐਕਸੀਡੈਂਟ ਹੋ ਗਿਆ ਵਾ, ਅਤੇ ਉਹਦੇ ਕਰਕੇ ਥੋੜ੍ਹਾ ਚਿਰ ਅਸੀਂ ਕੰਮ ਬੰਦ ਰੱਖਿਆ ਅਤੇ ਸਾਡੇ ਆ ਫੇਸ ਕਿਹਦੇ ਕਰਕੇ ਢੱਕਣਾ ਪਿਆ ਵਾ, ਜਿਹਦੇ ਕਰਕੇ ਫੇਸ ਢੱਕਣਾ ਪਿਆ।
ਜੀ। ਜਿਸ ਦੇ ਕਾਰਨ ਫੇਸ ਵੀ ਤੁਹਾਨੂੰ ਢੱਕਣਾ ਪੈ ਗਿਆ। ਜੀ
ਮੇਰਾ ਐਕਸੀਡੈਂਟ ਹੋ ਗਿਆ ਸੀ, ਇੱਕ ਪਾਸਾ ਥੋੜ੍ਹਾ ਜਿਹਾ ਡੈਮੇਜ ਹੋ ਗਿਆ ਸੀ।
ਜੀ
ਮੇਰਾ ਵੀ ਇਲਾਜ ਚੱਲਣ ਦਾ ਪੀ ਹੈ ਜੀ, ਪਲਾਸਟਿਕ ਸਰਜਰੀ ਦਾ, ਇਹ ਕਰਕੇ ਫੇਸ ਢੱਕਿਆ ਮੈਂ।
ਜੀ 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 ਜੀ। ਅੱਛਾ ਜੀ, ਅ, ਮੈਂ ਚਾਹਾਂਗਾ ਆਪਣੇ ਬਾਰੇ ਤਾਂ ਤੁਸੀਂ ਦੱਸਿਆ ਹੈ, ਪਰ ਅੱਜ ਕੱਲ੍ਹ ਦੇ ਵੈਦਾਂ ਬਾਰੇ ਕੀ ਵਿਚਾਰ ਨੇ, ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਵੈਦਾਂ ਦੇ ਦੇਖੋ ਵੀਰ ਜੀ, ਮੇਰਾ ਵਿਚਾਰ ਤਾਂ ਇਹੋ ਹੀ ਆ, ਮੈਂ ਤਾਂ ਉਹਨਾਂ ਅੱਗੇ ਇਹੋ ਬੇਨਤੀ ਕਰਦਾ ਵੀ ਜਾਂ ਤਾਂ ਕੋਈ ਉਸਤਾਦ ਗੁਰੂ ਧਾਰੋ, ਉਹਨਾਂ ਦੀ ਮਾਰ ਖਾਓ, ਸੇਵਾ ਕਰੋ, ਜਾਂ ਪੁਰਾਣੇ ਤੋਂ ਪੁਰਾਣੇ ਗ੍ਰੰਥ ਪੜ੍ਹੋ।
ਜੀ ਜੀ।
ਗ੍ਰੰਥ ਪੜ੍ਹ ਕੇ ਵੇਖੋ, ਤੁਹਾਨੂੰ ਉਹਨਾਂ 'ਚੋਂ ਬੜਾ ਕੁਛ ਲੱਭੂਗਾ। ਜਿਹੜੇ ਪੁਰਾਣੇ ਗ੍ਰੰਥ ਆ ਉਹ ਫੋਲ ਕੇ ਵੇਖੋ, ਉਹਨਾਂ ਦੇ ਵਿੱਚ ਇਹੋ ਜਿਹੀਆਂ ਜੜੀਆਂ ਬੂਟੀਆਂ ਭਸਮਾਂ ਕੁਸ਼ਤੇ ਆ ਜਿਹੜੇ ਅੰਗਰੇਜ਼ੀ ਦਵਾਈ ਤੋਂ ਵੀ ਤੁਰੰਤ ਅਰਮਾਨ ਦਿੰਦੇ ਆ। ਅਤੇ ਜਿਹੜੇ ਅੱਜ ਕੱਲ੍ਹ ਦੇ ਵੈਦ ਹਕੀਮ ਆ, ਪੁਰਾਣੀਆਂ ਵੀਡੀਓ ਲੋਕਾਂ ਦੀਆਂ ਵੇਖ ਬਣਾ ਬਣਾ ਫੇਰ ਪਾਈ ਜਾਂਦੇ ਆ, ਜਾਂ ਇਹ YouTube ਤੋਂ, ਫੇਸਬੁੱਕ ਤੋਂ ਵੇਖ ਕੇ, ਐਮਾਜ਼ੋਨ ਤੋਂ, ਗੂਗਲ ਤੋਂ ਵੇਖ ਵੇਖ ਕੇ ਵੀਡੀਓ ਪਾਈ ਜਾਂਦੇ, ਜਾਂ ਮਾੜੀ ਮੋਟੀ ਕਿਤਾਬ ਉਹਨਾਂ ਦੇ ਹੱਥ ਲੱਗ ਜਾਂਦੀ ਆ, ਉਹ ਗਾਂਹ ਦੇ ਗਾਂਹ ਆਪਣੇ ਨੁਸਖੇ ਪਾਈ ਜਾਂਦੇ।
ਜੀ ਜੀ।
ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਮਲਿਆਂ ਨੂੰ ਵੀ ਵਾਤ ਪਿੱਤ ਕਫ ਤਿੰਨ ਦੋਸ਼ ਹੁੰਦੇ ਆ। ਇਹ ਵਾਤ ਪਿੱਤ ਕਫ ਤਿੰਨਾਂ ਦੋਸ਼ਾਂ ਦੇ ਹਿਸਾਬ ਨਾਲ ਕੰਬੀਨੇਸ਼ਨ ਕਰਕੇ ਦਵਾਈ ਬਣਾਈ ਦੀ, ਕਿਹਦੀ ਵਾਯੂ ਨਾ ਵਾਜੇ, ਪਿੱਤ ਜਾਂ ਗਰਮੀ ਨਾ ਵਾਜੇ।
ਇਹ ਵਾਤ ਪਿੱਤ ਕਫ ਨੂੰ ਥੋੜਾ ਡਿਟੇਲ ਚ ਦੱਸੋ। ਮੈਂ
ਵਾਤ ਹੁੰਦਾ ਜੀ ਜਿਹੜਾ ਆਪਣੇ ਬੰਦੇ ਨੂੰ ਵਾਯੂ ਹੋ ਜਾਂਦੀ ਅੰਦਰ, ਜਿਹਦੇ ਨਾਲ ਸਰੀਰ ਦੇ ਵਿੱਚ ਜੋੜਾਂ 'ਤੇ ਦਰਦ ਹੁੰਦਾ ਵਾ, ਉਹਨੂੰ ਵਾਤ ਕਹਿ ਦਿੰਦੇ।
ਵਾਤ
ਪਿੱਤ ਉਹਨੂੰ ਕਹਿ ਦਿੰਦੇ ਜਿਵੇਂ ਸਰੀਰ 'ਚੋਂ ਅੱਖਾਂ 'ਚੋਂ ਸੇਕ ਨਿਕਲਣਾ, ਅੱਖਾਂ 'ਚੋਂ ਨਿਕਲਣਾ, ਟੈਂਪਰੇਚਰ ਬੰਦਾ ਵੱਧ ਜਾਣਾ, ਬੁਖਾਰ ਹੋ ਜਾਣਾ, ਉਹਨੂੰ ਕਹਿੰਦੇ ਜੀ ਪਿੱਤ।
ਜੀ,
ਅਤੇ ਕਫ ਹੁੰਦਾ ਜਿਵੇਂ ਬੰਦੇ ਨੂੰ ਠੰਡ ਲੱਗਣੀ, ਨਜ਼ਲਾ ਜ਼ੁਕਾਮ ਲੱਗ ਜਾਣਾ, ਨਿੱਛਾਂ ਆਉਣੀਆਂ, ਉਹਨੂੰ ਕਫ ਕਹਿ ਦਿੰਦੇ ਆ ਜੀ।
ਵਾਤ ਪਿੱਤ ਕਫ।
ਹਾਂਜੀ।
ਤਾਂ ਵੈਦ ਜੀ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਕਿ ਤਿੰਨਾਂ ਪੀੜ੍ਹੀਆਂ ਤੋਂ ਵੀ ਜ਼ਿਆਦਾ ਪੀੜ੍ਹੀਆਂ ਜਿਹੜੀਆਂ ਇਹ ਕੰਮ ਕਰ ਚੁੱਕੀਆਂ ਨੇ ਅਤੇ ਬੜੇ ਲੋਕ ਵੀ ਲਾਹਾ ਲੈ ਚੁੱਕੇ ਨੇ।
ਹੂੰ ਹਾਂਜੀ।
ਇਹ ਜਿਹੜਾ ਖਰਲ ਪਿਆ ਹੋਇਆ ਇਸ ਟੇਬਲ, ਇਹ ਕਿੰਨੇ ਸਾਲ ਪੁਰਾਣਾ, ਇਹਦਾ ਰੋਲ ਕੀ ਹੁੰਦਾ ਦੇਸੀ ਦਵਾਈਆਂ ਬਣਾਉਣ 'ਚ ਇਹਦਾ ਤੇ ਅੱਜ ਕੱਲ੍ਹ ਦੇ ਖਰਲਾਂ ਦਾ ਜਿਹੜਾ ਉਹ ਫਰਕ ਕੀ ਹੈ, ਦੱਸੋ।
ਫਰਕ ਇਹ ਵੀਰ ਜੀ ਇਹਦੇ ਵਿੱਚ ਵੇਖੋ ਜੀ, ਮੈਂ ਜਦੋਂ ਬਚਪਨ ਤੋਂ ਹੀ ਮੈਂ ਤਾਂ ਆਪਣੇ ਦਾਦੇ ਦਾਦਿਆਂ ਤੋਂ ਦਾਦੇ ਦੇ ਹੁੰਦਿਆਂ ਤੋਂ ਇਹ ਖਰਲ ਵੇਚਦਾ ਰਿਹਾ ਵਾਂ, ਤੇ ਉਹਨਾਂ ਤੋਂ ਪਹਿਲੋਂ ਦਾ ਹੈਗਾ ਡੇਢ ਦੋ ਸੌ ਸਾਲ ਤੋਂ ਘੱਟ ਪੁਰਾਣਾ ਨਹੀਂ ਹੈਗਾ, ਉਹ ਤੋਂ ਪਹਿਲੋਂ ਦਾ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਜੀ ਜੀ। ਪਾਕਿਸਤਾਨ
ਪਾਕਿਸਤਾਨੀ ਹਿੰਦੁਸਤਾਨ ਬੰਦ ਤੇ ਹੁੰਦੀ ਗੱਲ ਆ, ਉਹ ਤੇ ਸਾਰੇ ਪਝੱਤਰ ਕਿ ਸਤੱਤਰ ਸਾਲ ਹੋਏ, ਉਹ ਤੋਂ ਬਹੁਤ ਜ਼ਿਆਦਾ ਪੁਰਾਣਾ ਹਿੰਦੁਸਤਾਨ ਪਾਕਿਸਤਾਨ ਬੰਦ ਤੋਂ ਵੀ ਪੁਰਾਣਾ ਇਹ।
ਪਾਕਿਸਤਾਨ ਇਹ ਅਜਿਹੇ ਤੇ ਅੱਜ ਕੱਲ੍ਹ ਮਿਲਦੇ ਵੀ ਨਹੀਂ ਹੋਣੇ।
ਤੇ ਨਾ ਜੀ ਅੱਜ ਕੱਲ੍ਹ ਨਹੀਂ ਮਿਲਦੇ, ਅੱਜ ਕੱਲ੍ਹ ਮਿਲਦੇ ਆ ਇੱਕ ਗੋਲ ਜਿਹਾ ਪੈਪ ਹੁੰਦੀ, ਪੈਪ ਦੇ ਥੱਲੇ ਥੱਲਾ ਲੱਗਾ ਹੁੰਦਾ ਵਾ, ਤੇ ਇਹ ਥੱਲਾ ਨਹੀਂ ਲੱਗਾ ਬਿਲਕੁਲ।
ਜੀ
ਤੁਸੀਂ ਵੇਖੋਗੇ ਇਹ ਵਿੱਚੋਂ ਵਿੱਚੋਂ ਆ ਦੇਖੋ ਸੱਚੇ ਦਾ ਬਣਿਆ ਵਾ, ਦੇਖੋ
ਜੀ
ਇਹ 'ਚ ਤੁਸੀਂ ਮਾਸਾ ਚੀਜ਼ ਵੀ ਪਾਓਗੇ ਨਾ, ਇੰਨੀ ਇੱਕ ਗ੍ਰਾਮ ਚੀਜ਼ ਵੀ ਪਾਓਗੇ ਵੀ ਨਿਕਲ ਆਉਣੀ ਬਾਹਰ ਓਨੇ ਦੀ ਓਨੀ, ਤੇ ਦੂਜੇ 'ਚ ਪਾਓਗੇ ਚੀਜ਼ ਦਸ ਗ੍ਰਾਮ ਪਾ ਲਓ, ਸਾਈਡਾਂ 'ਚ ਵੜ ਜਾਣੀ ਆ।
ਜੀ।
ਹਾਂਜੀ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹਨਾਂ ਨੂੰ ਸ਼ਾਇਦ ਰੋਗ ਤਾਂ ਕੋਈ ਨਹੀਂ ਪਰ ਇੱਕ ਮਾਨਸਿਕ ਰੋਗ ਕਹਿ ਸਕਦੇ ਹਾਂ, ਉਹਨਾਂ ਨੂੰ ਲੱਗਦਾ ਕਿ ਸਾਡੀ ਮਰਦਾਨਾ ਕਮਜ਼ੋਰੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਖਤਰੇ 'ਚ ਆ, ਜਾਂ ਉਹਨਾਂ ਦੀਆਂ ਬਚਪਨ ਦੀਆਂ ਗਲਤੀਆਂ ਕਰਕੇ ਉਹ ਉਸ ਨੂੰ ਜ਼ਿਆਦਾ ਜਿਹੜਾ ਆਪਣੇ ਮਨ ਤੇ ਬੋਝ ਜਾਂ ਆਪਣੇ ਸਿਰ ਤੇ ਬੋਝ ਲਾ ਲਓ ਜਾਂ ਉਸ ਚੀਜ਼ ਦੀ ਟੈਨਸ਼ਨ ਲੈ ਜਾਂਦੇ। ਉਹਨਾਂ ਦੇ ਲਈ ਤੁਹਾਡੇ ਕੋਲ ਕੀ ਸਲਾਹ ਆ, ਕੀ ਮਸ਼ਵਰਾ ਹੈ, ਕੀ ਉਹਨਾਂ ਨੂੰ ਤੁਸੀਂ ਕਹਿਣਾ ਚਾਹੁੰਦੇ?
ਵੇਖੋ ਵੀਰ ਜੀ, ਇੱਕ ਤੇ ਬਿਲਕੁਲ ਤੁਸੀਂ ਗੱਲ ਸਹੀ ਕਹੀ ਆ, ਕਈਆਂ ਮੇਰੇ ਵੀਰਾਂ ਨੂੰ ਤੇ ਮਰਦਾਨਾ ਕਮਜ਼ੋਰੀ ਹੁੰਦੀ ਵੀ ਨਹੀਂ ਗੀ, ਉਹਨਾਂ ਦੇ ਮਨ 'ਚ ਇੱਕ ਡਹਿਲ ਹੀ ਬੈਠਾ ਹੁੰਦਾ ਵਾ, ਤੇ ਦਵਾਈ ਦੀ ਵੀ ਨਹੀਂ ਉਹਨਾਂ ਨੂੰ ਲੋੜ ਹੁੰਦੀ, ਉਹ ਐਵੇਂ ਥਾਂ ਥਾਂ ਤੋਂ ਦਵਾਈਆਂ ਖਾਈ ਜਾਂਦੇ।
ਜੀ
ਲੋਕੀ ਕੀ ਕਰਦੇ, ਉਹਨਾਂ ਨੂੰ ਦਵਾਈਆਂ ਗਰਮ ਦੇਈ ਜਾਂਦੇ ਆ, ਉਹ ਗਰਮ ਦਵਾਈਆਂ ਨਾਲ ਉਹਨਾਂ ਦੇ ਲੀਵਰ ਜਿਗਰ ਦੇ ਵਿੱਚ ਹੋਰ ਗਰਮੀ ਪੈਦਾ ਹੋ ਜਾਂਦੀ ਆ, ਉਹਨਾਂ ਦਾ ਵੀਰਜ ਹੋਰ ਪਤਲਾ ਹੋਈ ਜਾਂਦਾ ਤੇ ਉਹਨਾਂ ਨੂੰ ਸ਼ਿਗਰ ਪਤਨ ਦੀ ਸ਼ਿਕਾਇਤ ਵੱਧਦੀ ਜਾਂਦੀ ਆ, ਮਤਲਬ ਠੀਕ ਹੋਣ ਦੀ ਬਜਾਏ ਨੁਕਸ ਵੱਧਦਾ ਜਾਂਦਾ ਵਾ।
ਜੀ ਜੀ ਜੀ
ਤੇ ਕਈਆਂ ਨੂੰ ਦੂਜੀ ਗੱਲ ਤੁਸੀਂ ਕੀਤੀ ਉਹ ਵੀ ਬੜੀ ਬਹੁਤ ਵਧੀਆ ਕੀਤੀ ਤੁਸੀਂ, ਕਈਆਂ ਨੂੰ ਬਚਪਨ ਦੀਆਂ ਗਲਤੀਆਂ ਕਰਕੇ ਉਹਨਾਂ ਦੀਆਂ ਜਨਨ ਦੀਆਂ ਨਾੜੀ ਤੰਤਰ ਕਮਜ਼ੋਰ ਹੋ ਜਾਂਦਾ ਵਾ, ਉਹ ਥੋੜ੍ਹਾ ਚਿਰ ਤੇ ਜਦੋਂ ਜਾਂ ਜਵਾਨੀ ਰਹਿੰਦੀ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ, ਥੋੜ੍ਹੀ ਉਮਰ ਜੋ ਤੀਹ ਪੈਂਤੀ ਚਾਲੀ ਸਾਲ ਤੱਕ ਚੱਲ ਜਾਂਦੀ ਉਹਨਾਂ ਨੂੰ ਸਰੀਰ ਦੇ ਵਿੱਚ ਵੀਕਨੈਸ ਆ ਜਾਂਦੀ ਆ, ਉਹਨਾਂ ਦੇ ਪੈਨਸ ਦੇ ਵਿੱਚ ਢਿੱਲਾਪਣ ਰਹਿਣ ਡੈ ਪੈਂਦਾ, ਉਤੇਜਨਾ 'ਚ ਕਮੀ ਆ ਜਾਂਦੀ ਆ, ਸੈਕਸ ਸੰਭੋਗ ਕਰਨ ਲੱਗਾ ਟਾਈਮਿੰਗ 'ਚ ਕਮੀ ਆ ਜਾਂਦੀ ਆ।
ਜੀ ਜੀ
ਉਹ ਪਹਿਲੀ ਗੱਲ ਤੇ ਕਈ ਬੰਦੇ ਨੂੰ ਇੱਥੋਂ ਤੱਕ ਨੁਕਸ ਵੱਧ ਜਾਂਦਾ ਸਿਗਰ ਪਤਨ ਦਾ। ਸਿਗਰ ਪਤਨ ਉਹਨੂੰ ਕਹਿੰਦੇ ਜਿਹੜਾ ਬੰਦਾ ਛੇਤੀ ਜਲਦੀ ਖਲਾਸ ਹੋ ਜਾਂਦਾ।
ਜੀ
ਕਈ ਤਾਂ ਇਹੋ ਜਿਹੇ ਮੇਰੇ ਵੀਰ ਆ, ਸਾਡੇ ਕੋਲ ਕੇਸ ਆਉਂਦੇ ਆ, ਜਨਾਨੀ ਨਾਲ ਸਪਰਸ਼ ਕਰਦੇ ਉਹਨਾਂ ਦਾ ਵੀਰਜ ਨਿਕਲ ਜਾਂਦਾ, ਕਈਆਂ ਦਾ ਜੌਨੀ 'ਚ ਲਿੰਗ ਪਾਉਂਦਿਆਂ ਹੀ ਵੀਰਜ ਨਿਕਲ ਜਾਂਦਾ ਵਾ ਤੇ ਢਿੱਲਾਪਣ ਆ ਜਾਂਦਾ, ਮੁੜ ਕੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਤੇਜਨਾ ਨਹੀਂ ਹੁੰਦੀ, ਉਹਨਾਂ ਨੂੰ ਮੁੜ ਕੇ ਬਹੁਤ ਜ਼ਿਆਦਾ ਸ਼ਰਮਿੰਦਗੀ ਉਠਾਉਣੀ ਪੈਂਦੀ ਔਰਤ ਦੇ ਸਾਹਮਣੇ।
ਜੀ ਜੀ। ਮੈਂ ਵੈਦ ਜੀ ਜ਼ਰੂਰ ਪੁੱਛਣਾ ਚਾਹਾਂਗਾ, ਇਹ ਤੁਸੀਂ ਨੌਜਵਾਨਾਂ ਦੇ ਲਈ ਵੀ ਗੱਲ ਕੀਤੀ ਹੈ, ਜਿਹੜਾ ਆਯੁਰਵੈਦਿਕ ਦਾ ਕਿੱਤਾ ਜਾਂ ਕੋਈ ਵੀ ਦਵਾਈਆਂ ਦਾ ਕਿੱਤਾ ਹੈ, ਇਹ ਪਹਿਲਾਂ ਸੇਵਾ ਦਾ ਮੰਨਿਆ ਜਾਂਦਾ ਸੀ, ਅੱਜ ਕੱਲ੍ਹ ਬਿਜ਼ਨਸ ਹੋ ਗਿਆ, ਇਸ ਤੇ ਕੀ ਕਹਿਣਾ ਚਾਹੋਗੇ?
ਇਹ ਵੇਖੋ ਜੀ ਵੀਰ ਜੀ, ਦੱਸਾਂਗੇ ਬਿਜ਼ਨਸ ਦਾ ਵੀ ਤੁਹਾਨੂੰ ਦੱਸ ਦਿੰਦਾ ਮੈਂ। ਬਿਜ਼ਨਸ ਕੀ ਆ ਵੀ ਪੁਰਾਣੇ ਵੈਦ ਜਿਹੜੇ ਦਵਾਈ ਜਦੋਂ ਬਣਾਉਂਦੇ ਸੀ ਨਾ, ਉਦੋਂ ਇੱਕ ਜਿਹੜੀ ਦਵਾਈ ਬਣਾਉਣੀ
ਇੱਥੋਂ ਤੱਕ ਵੀ ਕਹਿ ਦਿੰਦੇ ਹੁੰਦੇ ਸੀ ਵੀ ਜਦੋਂ ਤੂੰ ਠੀਕ ਹੋਇਆ ਉਦੋਂ ਕੋਈ ਸੇਵਾ ਦੇ ਜੀ, ਨਹੀਂ ਤਾਂ ਰਹਿਣ ਦੇ।
ਹਾਂਜੀ, ਉਹ ਕੀ ਚੱਕਰ ਤੁਹਾਨੂੰ ਬਤਾ ਦੇਣਾ, ਉਦੋਂ ਕਿਹੜੀ ਦਵਾਈ ਬਣਾਉਣੀ ਤੇ ਦਵਾਈ ਦੇਣੀ ਇੱਕ ਧਾਰਮਿਕ ਕੰਮ ਮੰਨਿਆ ਜਾਂਦਾ ਸੇਵਾ 'ਚ।
ਜੀ ਜੀ ਜੀ
ਅੱਜ ਕੱਲ੍ਹ ਦਵਾਈ ਬਣਾਉਣ ਵਾਲੇ ਵੀ ਉਸ ਤਰ੍ਹਾਂ ਦੇ ਤੇ ਲੈਣ ਵਾਲੇ ਵੀ ਉਸ ਤਰ੍ਹਾਂ ਦੇ ਆ।
ਜੀ ਜੀ
ਦਵਾਈ ਬਣਾਉਣ ਵਾਲੇ ਨੇ ਕੀ ਆ, ਦਵਾਈ ਬਣਾਉਣ ਵਾਲੇ ਕੀ ਕਰਦੇ, ਪਹਿਲੀ ਗੱਲ ਤੇ ਉਹ ਪੂਰੀ ਮਿਹਨਤ ਨਹੀਂ ਕਰਦੇ, ਦਵਾਈ ਨੂੰ ਤਿਆਰ ਹੀ ਨਹੀਂ ਚੰਗੀ ਤਰ੍ਹਾਂ ਕਰਦੇ।
ਸੋਨਾ ਭਸਮ ਪਾ ਦਿੰਦੇ ਆ ਜੀ ਬੜਾ।
ਆ ਜੀ, ਉਹ ਅੱਡੇ ਛੱਡੇ ਦਵਾਈ ਬਣਾ ਦਿੰਦੇ, ਮਿਹਨਤ ਨਹੀਂ ਕਰਦੇ, ਤੇ ਲੈਣ ਵਾਲੇ ਕਾਹਲੇ ਬੜੇ ਪੈ ਜਾਂਦੇ, ਜਲਦੀ ਰਮਾਨ ਆ ਜੇ।
ਜੀ ਜੀ
ਉਹ ਦਵਾਈ ਇਸ ਤਰ੍ਹਾਂ ਡੇਰਿਆਂ ਤੋਂ ਦੂਜੇ ਤੀਜੇ ਝੋਲਾ ਛਾਪ ਵੈਦਾਂ ਕੋਲ ਲਈ ਜਾਂਦੇ, ਲਈ ਜਾਂ ਰਮਾਨ ਆਉਂਦਾ, ਨੁਕਸ ਵਧਾ ਪੈਂਦੇ ਆ।
ਜੀ
ਹੁਣ ਸਹਿਣਸ਼ੀਲਤਾ ਕਿਸੇ 'ਚ ਰਹਿ ਨਹੀਂ ਗਈ।
ਜੀ ਜੀ
ਹੁਣ ਆਹ ਜਿਹੜਾ ਇਲਾਜ ਆ ਬੱਚਾ ਠਹਿਰਨ ਦਾ, ਇਹ ਬਹੁਤ ਜ- ਓਨਾ ਮਾਨਸ ਇਹ ਸਰੀਰਕ ਨਹੀਂ ਜਿੰਨਾ ਇਹ ਮਾਨਸਿਕ ਆ, ਇਹ ਜਿੰਨਾ ਇਹ ਆਤਮਿਕ ਵਾ, ਓਨਾ ਇਲਾਜ ਮਾਨਸਿਕ ਨਹੀਂ ਗਾ ਜਿੰਨਾ ਆਤਮਿਕ ਇਲਾਜ ਆ ਇਹ।
ਜੀ। ਖੁਰਾਕ ਕਿਹੜੀ ਜਿਹੜੀ ਹੈ ਉਹ ਅੱਜ ਦੇ ਵਰਗ ਨੂੰ, ਨੌਜਵਾਨਾਂ ਨੂੰ ਖਾਣੀ ਚਾਹੀਦੀ ਹੈ ਤੇ ਕਿਹੜੀ ਨਹੀਂ ਖਾਣੀ ਚਾਹੀਦੀ ਕਿ ਜਿਹਦੇ ਨਾਲ ਵਾਹਿਗੁਰੂ ਮਿਹਰ ਕਰੇ ਵੀ ਇਹਨਾਂ ਦਵਾਈਆਂ ਦੀ ਲੋੜ ਹੀ ਨਾ ਪਵੇ? ਇਹ ਖੁਰਾਕ ਦੇ ਬਾਰੇ ਕੀ ਵੈਦ ਜੀ ਤੁਹਾਡੇ ਕੋਲ ਸਲਾਹ ਹੈ ਇਹਨਾਂ ਲੋਕਾਂ ਲਈ?
ਵੇਖੋ ਜੀ, ਮੇਰੇ ਬਾਰੇ ਬਈ ਵੀਰ ਜੀ ਪਹਿਲੀ ਗੱਲ ਇਹ ਆ, ਤੁਹਾਨੂੰ ਮੈਂ ਦੱਸਾਂ ਵੀ ਖਾਣ ਪੀਣ ਆਪਣਾ ਸਹੀ ਰੱਖੋ, ਫਾਸਟ ਫੂਡ ਦਾ ਪਰਹੇਜ਼ ਰੱਖੋ, ਤੇਜ਼ ਮਿਰਚ ਮਸਾਲੇ ਖੱਟੀਆਂ ਤਲੀਆਂ ਚੀਜ਼ਾਂ ਦਾ ਪਰਹੇਜ਼ ਰੱਖੋ, ਜਿਨ੍ਹਾਂ ਨਾਲ ਤੁਹਾਡੇ ਅੰਦਰ ਗਰਮੀ ਪੈਦਾ ਹੁੰਦੀ ਆ।
ਜੀ।
ਉਹ ਗਰਮੀ ਨਾਲ ਕੀ ਹੁੰਦਾ ਵਾ, ਤੁਹਾਡਾ ਜਿਹੜਾ ਮਿਹਦਾ ਹੁੰਦਾ, ਮਿਹਦਾ ਖਰਾਬ ਹੋ ਜਾਂਦਾ, ਜਠਰ ਤੁਹਾਡੀ ਖਰਾਬ ਹੋ ਜਾਂਦੀ ਆ। ਖਾਧਾ ਪੀਤਾ ਜਿਹੜਾ ਅੰਨ ਤੁਹਾਡਾ ਰਾਸ਼ਨ ਜਿਹੜਾ ਉਹ ਖਮੀਰੇ ਆਟੇ ਵਾਂਗੂ ਵਿੱਚੇ ਜੰਮਿਆ ਰਹਿੰਦਾ, ਬਾਹਰ ਆਉਂਦਾ ਨਹੀਂ ਆ। ਉਹਦੇ ਨਾਲ ਮੁੜ ਕੇ ਤੇਜ਼ਾਬ ਦੀ ਸ਼ਿਕਾਇਤ ਬਣ ਜਾਂਦੀ, ਖੱਟੀਆਂ ਖੱਟੀਆਂ ਕੌੜੀਆਂ ਡਕਾਰਾਂ ਆਉਣ ਡੈ ਪਈਆਂ, ਉਲਟੀਆਂ ਆਉਣ ਡੈ ਪਈਆਂ, ਅਤੇ ਰਸ ਤੁਹਾਡੇ ਅੰਦਰ ਬਣਦਾ ਨਹੀਂ। ਰਸ ਤੋਂ ਜਿਹੜੀਆਂ ਦੂਜੀਆਂ ਧਾਤਾਂ ਹੁੰਦੀਆਂ ਉਹ ਵੀ ਖਰਾਬ ਹੋ ਜਾਂਦੀਆਂ। ਵੀਰਜ ਤੱਕ ਸੱਤ ਧਾਤਾਂ ਹੁੰਦੀਆਂ, ਜਿਵੇਂ ਰਸ, ਰਗਤ, ਮਾਸ, ਮੇਦ, ਹਸਤੀ ਮਤਲਬ ਹੱਡੀ, ਮੰਜਾ ਅਤੇ ਸ਼ੁੱਕਰ, ਸੱਤ ਧਾਤੂਆਂ ਹੁੰਦੀਆਂ।
ਜੀ ਜੀ।
ਇਹ ਰਸ ਧਾਤੂਆਂ ਤੁਹਾਡੀਆਂ ਖਰਾਬ ਹੋ ਜਾਂਦੀਆਂ, ਉਹਦੇ ਨਾਲ ਤੁਹਾਡੀ ਮਰਦਾਨਾ ਕਮਜ਼ੋਰੀ 'ਚ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਮੈਂ ਚਾਹਾਂਗਾ ਅੰਤ ਵਿੱਚ ਦੇਸੀ ਦਵਾਖਾਨਾ ਵੈਦ ਬਾਬਾ ਭਾਟੀਆ ਜੀ, ਇਹ ਲੋਕੇਸ਼ਨ ਆਪਣੀ ਦੱਸ ਦਿਓ, ਨੰਬਰ ਦੱਸ ਦਿਓ ਅਤੇ ਜਿੰਨੇ ਵੀ ਦੇਖ ਰਹੇ ਨੇ ਉਹਨਾਂ ਨੂੰ ਅੰਤ ਵਿੱਚ ਅਪੀਲ ਕੀ ਕਰਨੀ ਚਾਹੋਗੇ ਕਿ ਜੇਕਰ ਉਹ ਆਪਣਾ ਸਮਾਂ ਕੱਢ ਕੇ ਫੋਨ ਵੀ ਕਰਦੇ ਨੇ, ਜੇਕਰ ਉਹ ਸਮਾਂ ਕੱਢ ਕੇ ਤੁਹਾਡੇ ਕੋਲ ਤੁਹਾਡੀ ਲੋਕੇਸ਼ਨ ਤੇ ਪਹੁੰਚਦੇ ਨੇ ਤੇ ਉਹਨਾਂ ਦਾ ਟਾਈਮ ਜਿਹੜਾ ਉਹ ਜਾਇਆ ਤਾਂ ਨਹੀਂ ਹੋਊਗਾ?
ਨਹੀਂ ਵੀਰ ਜੀ, ਕੋਈ ਸਮਾਂ ਨਹੀਂ ਕਿਸੇ ਦਾ ਜਾਇਆ ਹੁੰਦਾ। ਬਾਕੀ ਮੈਂ ਇੱਕ ਹੋਰ ਜਾਣਕਾਰੀ ਤੁਹਾਨੂੰ ਦੇਣ ਲੱਗਾ ਵਾਂ ਵੀ ਜਿਹੜੇ ਮੇਰੇ ਵੀਰਾਂ ਨੂੰ ਮਰਦਾਨਾ ਤਾਕਤ ਦੀ ਦਵਾਈ ਖਾ ਖਾ ਕੇ ਅੱਕ ਹਾਰ ਕੇ ਬਹਿ ਗਏ ਆ, ਪੈਸਾ ਧੇਲਾ ਉਜਾੜ ਕੇ ਬਹਿ ਗਏ, ਜਿਹਨਾਂ ਨੂੰ ਕਿਤੋਂ ਨਹੀਂ ਅਰਮਾਨ ਆਇਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਜੀ
ਜੇ ਕਿਸੇ ਤਰ੍ਹਾਂ ਦੀ ਉਹਨਾਂ ਜਾਣਕਾਰੀ ਸਲਾਹ ਲੈਣੀ ਆ, ਉਹ ਵੀ ਸਾਡੇ ਕੋਲ ਸਲਾਹ ਮਸ਼ਵਰਾ ਵੀ ਲੈ ਸਕਦੇ ਆ। ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ, ਤੇ ਮੈਂ ਉਸ ਤਰ੍ਹਾਂ ਵੀ ਨੰਬਰ ਬੋਲ ਦੇਣਾ ਵਾ। ਅਤੇ ਲੋਕੇਸ਼ ਲੋਕੇਸ਼ਨ ਸਾਡੀ ਹੈਗੀ ਆ ਪੱਟੀ, ਜ਼ਿਲ੍ਹਾ ਤਰਨਤਾਰਨ, ਕਾਲਜ ਰੋਡ, ਸਰਕਾਰੀ ਹੋਸਪਿਟਲ ਦੇ ਨੇੜੇ, ਪੀਰ ਸਗਿਸਤਾਨ ਦੇ ਨਜ਼ਦੀਕ ਵਾਲੀ ਗਲੀ।
ਜੀ
ਅਤੇ ਫੋਨ ਨੰਬਰ ਹੈਗਾ ਹੈਗਾ ਸਾਡਾ ਨੜਿਨਵੇਂ ਇੱਕ ਛਿਆਲੀ ਚੌਦਾਂ ਨੌ ਸੋਲਾਂ, ਨੜਿਨਵੇਂ ਇੱਕ ਚਾਲੀ ਬੱਤੀ ਨੌ ਉਣਾਹਠ।
ਤੇ ਆਨਲਾਈਨ ਵੀ ਕਿਸੇ ਨੇ ਦਵਾਈ ਮੰਗਾਉਣੀ ਆ ਸਾਡੇ ਕੋਲ, ਪੰਜਾਬ, ਇੰਡੀਆ, ਬਾਹਰ ਦੇ ਸਾਡੇ ਕੋਲ ਮੰਗਾ ਸਕਦਾ ਵਾ। ਤੇ ਬੱਚਾ ਹੋਣ ਦੀ ਦਵਾਈ ਮੈਂ ਫੇਰ ਬਾਰ-ਬਾਰ ਕਹਿੰਦਾ, ਅਸੀਂ ਫ੍ਰੀ ਸੇਵਾ 'ਚ ਦਿੰਦੇ ਆ ਤੇ ਭੋਲਾ ਵੀ ਅਸੀਂ ਪਾਉਂਦੇ ਹਰ ਬਿਮਾਰੀ ਦਾ।
ਇਹ ਇਹ ਮੈਂ ਪੁੱਛਣਾ ਚਾਹਾਂਗਾ, ਇੱਕ ਸਵਾਲ ਰਹਿ ਗਿਆ, ਫਾਂਡੇ ਕਿੰਨੇ ਕਿਸਮ ਦੇ ਹੁੰਦੇ ਆ, ਫਾਂਡੇ ਕਿਹੜੇ ਕਿਹੜੇ ਤੁਸੀਂ ਕਰਦੇ ਹੋ? ਇਹ ਥੌਲਾ ਜਿਹੜਾ ਪੁਰਾਣੇ ਸਮਿਆਂ ਤੋਂ ਚੱਲਦਾ ਰਿਹਾ, ਕਿਹੜੀ ਕਿਹੜੀ ਬਿਮਾਰੀ ਦਾ ਉਹ ਕਿਵੇਂ ਪਾਉਂਦੇ ਹੋ, ਉਹ ਕਿਵੇਂ ਠੀਕ ਹੁੰਦੀ, ਉਹਨੂੰ ਪਰਹੇਜ਼ ਕੀ ਦੱਸਣੇ ਹੁੰਦੇ ਮੁਰਗੇ?
ਇਹ ਵੇਖੋ ਜੀ, ਥੌਲਾ ਜਿਹੜਾ ਹੁੰਦਾ ਨਹੀਂ, ਪੁਰਾਣੇ ਵੈਦ ਹਕੀਮ ਮੈਂ ਬਚਪਨ ਤੋਂ ਵੇਖਦਾ ਆਇਆ ਵਾਂ, ਪੁਰਾਣੇ ਵੈਦ ਹਕੀਮ ਨਾਲ ਥੌਲਾ ਪਾ ਦਿੰਦੇ ਸੀ, ਕਈ ਧਾਗਾ ਪਾ ਦਿੰਦੇ, ਕੋਈ ਜਲ ਬਣਾ ਦਿੰਦਾ ਸੀ। ਉਹ ਥੌਲਾ ਇੱਕ ਇਹੋ ਹੁੰਦਾ ਵੀ ਰੱਬ ਰੱਬ ਕਰ ਦਿੰਦੇ ਸੀ ਵੀ ਜਿਹੜੀ ਆ ਦਵਾਈ ਆ ਮਰੀਜ਼ ਨੂੰ ਲੱਗ ਜੇ, ਇਹ ਮਰੀਜ਼ ਠੀਕ ਹੋ ਜੇ। ਉਹ ਆਪਣੇ ਸੁੱਖ ਮੰਗਦੇ ਵੀ ਸਾਡੀ ਵੀ ਸਾਡੀ ਸੋਭਾ, ਸਾਡੇ ਦਵਾਖਾਨੇ ਸੋਭਾ ਹੋਵੇ ਤੇ ਇਹਨਾਂ ਗੁਰੂ ਪੀਰਾਂ ਦਾ ਨਾਂ ਹੋਵੇ। ਅਸੀਂ ਵੀ ਜਿਹੜੀ ਦਵਾਈ ਦਿੰਦੇ ਹਾਂ ਆਪਣੇ ਗੁਰੂ ਨਾਨਕ ਦੇਵ ਜੀ ਦਾ, ਬਾਬਾ ਦੀਪ ਸਿੰਘ ਦਾ ਨਾਂ ਲੈ ਕੇ, ਸ਼ੇਖ ਭੋਲੇ ਦਾ, ਮਾਂ ਮੀਆਂ ਦਾ, ਧਨਵੰਤਰੀ ਮਾਈ ਦਾ ਨਾਂ ਲੈ ਕੇ ਦਵਾਈ ਦਿੰਦੇ ਹਾਂ ਵੀ ਇਹ ਦਵਾਈ ਦੇਣ ਲੱਗੇ ਤੁਹਾਡਾ ਨਾਂ ਲੈ ਕੇ ਇਹ ਮਰੀਜ਼ ਠੀਕ ਹੋ ਜਾਏ, ਸਾਡੀ ਸੋਭਾ ਤੁਹਾ ਅਤੇ ਦਵਾਖਾਨੇ ਦੀ ਸੋਭਾ, ਤੁਹਾਡਾ ਨਾਂ ਉੱਚਾ।
ਇਹ ਐਵੇਂ ਤਾਂ ਨਹੀਂ ਹੁੰਦਾ ਕਿ ਜਿਵੇਂ ਹੁਣ ਫਾਂਡੇ ਕਰ ਦਿੱਤੇ ਨੇ ਜੀ, ਹੁਣ ਇੰਨੀ ਭੇਟਾ, ਜੋ ਕੁਝ ਆਪਾਂ ਸਮਾਜ 'ਚ ਵੇਖਦੇ ਹਾਂ, ਕਿਉਂਕਿ ਵੈਦ ਜੀ ਲੋਕਾਂ ਨੇ ਕਮੈਂਟ 'ਚ ਜੋ ਪੁੱਛਣਾ ਆਪਾਂ ਪਹਿਲਾਂ ਹੀ ਗੱਲ ਕਰਦੇ।
ਨਹੀਂ ਜੀ, ਵੇਖੋ ਜੀ, ਜਿਹੜਾ ਅਸੀਂ ਭੋਲਾ ਪਾਉਂਦੇ ਹਾਂ ਉਹ ਵੀ ਫ੍ਰੀ ਪਾਉਂਦੇ ਹਾਂ ਅਤੇ ਦਵਾਈ ਜਿਹੜੀ ਬੱਚੇ ਦੀ ਆ ਉਹ ਅਸੀਂ ਫ੍ਰੀ ਦਿੰਦੇ ਹਾਂ।
ਬਿਲਕੁਲ ਜੀ, ਬਿਲਕੁਲ। ਕਿਆ ਬਾਤ ਹੈ ਜੀ,
ਬਾਕੀ ਜਿਹੜੀ ਦਵਾਈ ਆ ਜਿਹੜੀ ਲਾਗਤ ਲੱਗਦੀ ਉਹ ਅਸੀਂ ਪੈਸੇ ਜ਼ਰੂਰ ਲੈਂਦੇ ਹਾਂ, ਕਿਉਂਕਿ
ਕਿਆ ਬਾਤ ਹੈ ਜੀ, ਕਿਆ ਬਾਤ। ਜਿਹੜੀ ਪੀੜ੍ਹੀਆਂ ਤੋਂ ਸੇਵਾ ਚੱਲਦੀ ਆ ਰਹੀ ਉਹ ਤੁਸੀਂ ਵੀ ਕਰ ਰਹੇ
ਉਹ ਅਸੀਂ ਉਹ ਕਰਨੀ ਕਰਨੀ ਆ। ਬਾਕੀ ਹਰ ਕਿਸੇ ਨੂੰ ਸੋਨਾ ਭਸਮ 'ਚ ਹੀਰਾ ਭਸਮ ਖਾਣ ਦੀ ਲੋੜ ਨਹੀਂ ਹੁੰਦੀ।
ਜੀ।
ਕਈਆਂ ਬੰਦੇ ਨੂੰ ਮਾਮੂਲੀ ਦਵਾਈ ਜੜੀਆਂ ਬੂਟੀਆਂ ਨਾਲ ਰਮਾਨ ਆਉਂਦਾ। ਲੋਕੀ ਕਹਿੰਦੇ ਹੀਰਾ ਭਸਮ ਖਾਓ, ਸੋਨਾ ਭਸਮ ਖਾਓ, ਅਤੇ ਕਈ ਇਹ ਸੋਨੇ ਵਾਲੀਆਂ ਗੋਲੀਆਂ ਦੇ ਨਾਲ ਠੱਗੀ ਵੀ ਮਾਰਦੇ, ਕਹਿੰਦੇ ਰਾਜਸ਼ਾਹੀ ਗੋਲਡੀ, ਗੋਲਡਨ ਗੋਲੀਆਂ ਵਾ। ਇਹ ਵੀ ਰਾਜਸ਼ਾਹੀ ਗੋਲਡਨ ਗੋਲੀਆਂ ਬਣਾਉਂਦਾ, ਮੈਂ ਤਰੀਕਾ ਦੱਸ ਦੂੰਗਾ। ਇਹ ਇੱਕ ਸਵਰਨ ਭੰਗ ਭਸਮ ਹੁੰਦੀ, ਪਾਊਡਰ ਹੁੰਦਾ, ਉਹ 'ਚ ਗਿੱਲੀਆਂ ਗਿੱਲੀਆਂ ਗੋਲੀਆਂ ਪਾ ਕੇ ਆਪਾਂ ਲਾ ਦਿਓ, ਉਹ ਸਵਰਨ ਭੰਗ ਉੱਤੇ ਚੜ੍ਹ ਜਾਂਦੀ ਆ, ਇਹ ਗੋਲਡਨ ਗੋਲੀ ਬਣ ਜਾਂਦੀ ਆ। ਇਹ ਤਰ੍ਹਾਂ ਚਾਂਦੀ ਵਾਲੀ ਚਾਂਦੀ ਵਾਲੀ ਭਸਮ ਹੁੰਦੀ ਇੱਕ, ਉਹਦੇ ਵਿੱਚ ਗੋ ਪਾ ਦੀਆਂ ਗੋਲੀਆਂ, ਉਹ ਵੀ ਉੱਤੇ ਚੜ੍ਹ ਜਾਂਦੀ, ਉਹ ਚਾਂਦੀ ਵਾਲੀ ਗੋਲੀ ਬਣ ਜਾਂਦੀ ਆ। ਬਾਕੀ ਕਈ ਇਹ ਇਹ ਇਸ ਤਰ੍ਹਾਂ ਗੋਲੀਆਂ ਬਣਾ ਕੇ ਅਤੇ ਠੱਗੀਆਂ ਬੜੀਆਂ ਮਾਰਦੇ। ਬਾਕੀ ਉਹਨੂੰ ਠੱਗੀਆਂ ਮਾਰਨ ਲੱਗੇ ਹੱਥ ਜੋੜ ਕੇ ਉਹ ਬੇਨਤੀ ਕਰਦਾ ਵਾਂ ਵੀ ਥੋੜ੍ਹੀ ਮਿਹਨਤ ਕਰੋ, ਪੁਰਾਣੇ ਗ੍ਰੰਥ ਫੋਲੋ, ਬੜੇ ਨੁਸਖੇ 'ਚ ਕਾਮਯਾਬ ਜਿਹੜੇ ਅੰਗਰੇਜ਼ੀ ਦਵਾਈਆਂ ਤੋਂ ਤੁਰੰਤ ਅਰਾਮ ਦਿੰਦੇ ਆ। ਬਾਕੀ ਠੱਗੀਆਂ ਨਾ ਮਾਰੋ।
ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ। ਤਾਂ ਬਿਲਕੁਲ ਸਾਥੀਓ, ਇਹ ਸਨ ਵੈਦ ਬਾਬਾ ਭਾਟੀਆ ਜੀ ਅਤੇ ਕੋਈ ਤਾਮਝਾਮ ਨਹੀਂ ਹੈ, ਕੋਈ ਵੱਡੀ ਦੁਕਾਨ ਨਹੀਂ ਹੈ, ਸਿਰਫ ਇੱਕ ਪੁਰਾਣਾ ਸਮਾਨ ਅਤੇ ਉਹਨਾਂ ਦੇ ਕੋਲ ਇੱਕ ਪੁਰਾਣੇ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ, ਆਪਣੇ ਗੁਰੂ ਲੋਕਾਂ ਦਾ ਆਸ਼ੀਰਵਾਦ ਹੈ ਅਤੇ ਉਹਨਾਂ ਦਾ ਇਹੀ ਦਾਅਵਾ ਹੈ ਕਿਸੇ ਪ੍ਰਕਾਰ ਦੀ ਠੱਗੀ ਨਹੀਂ ਹੈ। ਤੁਸੀਂ ਵੀ ਵਿਜ਼ਿਟ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਦੇ ਰਾਹੀਂ ਵੀ ਆਪਣੀ ਰਾਏ ਜ਼ਰੂਰ ਦਿਓ। ਅਤੇ ਉਹਨਾਂ ਨੇ ਇਹੀ ਦੱਸਿਆ ਹੈ ਕਿ ਬੱਚਾ ਹੋਣ ਦੀ ਦਵਾਈ ਜਿਹੜੀ ਜਿੰਨਾ ਬੇਔਲਾਦ ਜੋੜਿਆਂ ਦੇ ਨਹੀਂ ਹੁੰਦਾ, ਉਹ ਫ੍ਰੀ ਦਿੱਤੀ ਜਾਂਦੀ ਹੈ। ਸੰਪਰਕ ਨੰਬਰ ਵੀ ਦੱਸਿਆ ਹੈ, ਅਸੀਂ ਵੀ ਦੱਸ ਦਿੰਦੇ ਹਾਂ, ਪੱਟੀ ਸ਼ਹਿਰ ਦੇ ਵਿੱਚ ਇਹ ਵੈਦ ਬਾਬਾ ਭਾਟੀਆ ਦੇਸੀ ਦਵਾਖਾਨਾ ਹੈ ਜੀ, ਕਾਲਜ ਰੋਡ ਪੱਟੀ, ਪੀਰ ਬਾਬਾ ਸਖੀ ਸੁਲਤਾਨ ਦੀ ਜਗ੍ਹਾ ਦੇ ਨਜ਼ਦੀਕ ਇਹ ਵੈਦ ਦਵਾਖਾਨਾ ਹੈ ਜੀ ਅਤੇ ਨੰਬਰ ਵੀ ਉਹਨਾਂ ਨੇ ਬੋਲੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ, ਜਿਹੜੀਆਂ ਕਿ ਚੰਗੀ ਜਾਣਕਾਰੀ ਇਹ ਸਭ ਤੱਕ ਸ਼ੇਅਰ ਕਰਨੀ ਵੀ ਜ਼ਰੂਰੀ ਹੁੰਦੀ ਹੈ। ਬਹੁਤ ਬਹੁਤ ਧੰਨਵਾਦ।